ਰੋਟੀ ਫੜਾਉਣ ਗਿਆ ਪੁੱਤ 6:30 ਵਜੇ, ਉਹਨਾਂ ਨੇ ਲਿਆ ਕੇ ਗੱਡੀ 'ਚ ਐਂ ਲੋਥ ਬਣਾ ਕੇ ਮੈਨੂੰ ਫੜਾਤਾ। ਕੋਈ ਕੋਈ ਸਾਹ ਸੀਗਾ, ਪੱਟਾਂ ਦੇ ਸੰਨ 'ਚ ਜ਼ਖਮ ਆ ਸੀ, ਨੀਲ ਇੰਨਾ ਮੋਢਿਆਂ ਤੇ ਸੀ, ਸਾਰਾ ਸਿਰ ਉਹਦਾ ਪਾਟਿਆ ਹੋਇਆ ਸੀ, ਮਗਰਲੇ ਪਾਸੋਂ ਗਿੱਚੀ ਪੁੱਤ।
ਉਹ ਜਿਹੜੇ ਮੁੰਡੇ ਸੀ, ਕੌਣ ਸੀ ਉਹ?
ਮੁੰਡੇ ਜੀ ਐਂ ਹੀ ਲੁੱਟ ਖੋਹਾਂ ਹੀ ਕਰਦੇ ਸੀ ਪਹਿਲਾਂ ਜੀ, ਬਾਜੇਖਾਨੇ ਦੇ ਸੀਗੇ, ਨਸ਼ਾ ਨੁਸ਼ਾ ਫੁੱਲ ਕਰਦੇ ਆ ਉਹ ਜੀ, ਜਿਹਨੂੰ ਮਰਜ਼ੀ ਪੁੱਛ ਸਕਦੇ, ਨਸ਼ਾ ਨੁਸ਼ਾ ਫੁੱਲ ਕਰਦੇ ਆ ਉਹ, ਚਿੱਟਾ ਘਰ ਜਿਹੜਾ ਕੋਈ ਮਰਜ਼ੀ ਮਿਲ ਜਾ ਉਹਨਾਂ ਨੂੰ। ਪਹਿਲਾਂ ਤੇ ਵੀ ਉਹ ਜੇਲ੍ਹ 'ਚ ਬਹੁਤ ਵਾਰੀ ਜਾ ਕੇ ਆਏ ਆ, ਹੁਣ ਜਿਵੇਂ ਜੀ ਛੁੱਟੀ 'ਤੇ ਆਏ ਸੀਗੇ ਜੀ ਉਹ ਜੇਲ੍ਹ 'ਚੋਂ ਜੀ, ਤਰੀਕ ਪੈਂਦੀ ਰਹਿੰਦੀ ਉਹਨਾਂ ਦੀ।
ਕਹਿ ਕੇ ਫਟਾਫਟ ਉਹਨੇ ਗੱਡੀ ਸਟਾਰਟ ਕੀਤੀ ਤੇ ਵਾਪਸ ਚਲੇ ਗਏ। ਜੇ ਕਹਿੰਦੇ ਸਾਡੀ ਲੋੜ ਪਈ ਤਾਂ ਸਾਨੂੰ ਦੁਬਾਰਾ ਕਾਲ ਕਰ ਲਿਓ, ਪੁੱਛ ਲਿਓ ਵੀ ਅਸੀਂ ਆ ਜਾਂਗੇ, ਨਹੀਂ ਤਾਂ ਅਸੀਂ ਸਵੇਰ ਸੰਸਕਾਰ ਤੇ ਆਵਾਂਗੇ। ਇਹ ਗੱਲ ਵੀ ਉਹਨਾਂ ਨੇ ਕਹੀ ਹੈ।
ਪੁੱਤ ਜਦੋਂ ਅਸੀਂ ਬਠਿੰਡੋਂ ਆਈ ਜਾਂਦੇ ਸੀ,
ਉਹਨਾਂ ਨੂੰ ਪਤਾ ਸੀ ਵੀ
ਪਤਾ ਸੀ, ਹਾਂਜੀ, ਉਹ ਡੈੱਡ ਸੀਗਾ, ਮਤਲਬ ਉਹਨਾਂ ਨੂੰ ਸਾਰਾ ਪਤਾ ਸੀਗਾ ਜੀ।
ਜਦੋਂ ਅਸੀਂ ਬਠਿੰਡੋਂ ਲਈ ਜਾਂਦੇ ਸੀ ਨਾ,
ਤੇ ਉਹਨਾਂ ਨੇ ਨਾਟਕ ਕੀਤਾ ਸੀ ਕਿ ਉਹਨੇ ਨਸ਼ਾ ਕੀਤਾ ਹੋਇਆ, ਪਰ ਉਹਨੇ ਉਦੋਂ ਉਸ ਟਾਈਮ ਕੋਈ ਨਸ਼ਾ ਨਹੀਂ ਕੀਤਾ ਹੋਇਆ ਸੀ, ਉਹ ਮਾਰ ਕੇ ਲਿਆਈ ਸੀ।
ਜੇ ਡਿੱਗਿਆ ਪਿਆ ਸੀ, ਮੰਨ ਕੇ ਚੱਲੋ ਜੇ ਬੰਦਾ ਡਿੱਗਦਾ ਉਹਦੇ ਮਿੱਟੀ ਵੀ ਲੱਗਦੀ ਹੈ ਮਾੜੀ ਮੋਟੀ, ਨਾ ਤਾਂ ਉਹਦੇ ਕੋਈ ਮਾੜੀ ਜਿਹੀ ਮਿੱਟੀ ਸੀਗੀ, ਸਿਰ ਉਹਦੇ ਸਲਾਬਾ ਸੀਗਾ, ਸਿਰ ਵੀ ਉਹਨਾਂ ਨੇ ਧੋ ਕੇ ਲਿਆਂਦਾ ਸੀਗਾ, ਸੱਟ ਜਾਣੀ ਕਿ ਖੂਨ ਰੋਕ ਕੇ ਲਿਆਂਦਾ ਸੀਗਾ ਉਹਦਾ। ਉਹਨਾਂ ਨੇ ਜਾਣ ਲੱਗੇ ਵੀ ਐਂ ਕਹਿਤਾ ਸੀਗਾ ਚੱਲ ਪਾਣੀ ਪਾ ਲਈਏ, ਹੋਸ਼ ਆ ਜਾਊਗਾ ਮਾੜਾ ਮੋਟਾ, ਉਹ ਕਹਿੰਦੇ ਪਾਣੀ ਨਾ ਪਾਇਓ।
ਸਾਰੀ ਜਗ੍ਹਾ ਤੇ ਨੀਲ ਪਏ ਪਏ ਸੀਗੇ ਜੀ।
ਅੱਛਾ।
ਆਹ ਚੀਜ਼ ਤੇ ਪੱਟ ਤੇ ਜੀ, ਮੂੰਹ ਤੇ ਨੀਲ ਪਏ ਪਏ ਸੀ। ਅਸੀਂ ਸਿਰ ਤੇ ਦੇਖਿਆ ਨਹੀਂ ਸੀ, ਸਾਨੂੰ ਇਹ ਇੰਨਾ ਘਾਬਰ ਗਏ ਸੀ ਕਿ ਸਾਡੇ ਤੋਂ ਦੇਖਿਆ ਨਹੀਂ ਗਿਆ। ਜਦੋਂ ਅਸੀਂ ਜਾ ਕੇ ਜਦੋਂ ਸੁਬਾਹ ਜਦੋਂ ਪੁਲਿਸ ਆਈ ਉਦੋਂ ਚੈੱਕ ਕੀਤਾ ਜੀ, ਸਿਰ ਤੇ ਵੀ ਸੱਟ ਲੱਗੀ ਪਈ ਸੀ, ਇੰਨਾ ਵੱਡਾ ਪਾੜ ਪਾਇਆ ਪਿਆ ਸੀ।
ਟੀਕੇ ਵਗੈਰਾ ਵੀ ਲੱਗੇ?
ਨਹੀਂ ਪੁੱਤ, ਟੀਕਾ ਕੋਈ ਨਹੀਂ ਲਾਉਂਦਾ ਸੀ ਉਹ, ਪਰ ਜਦੋਂ ਹਾਂ ਉਹ ਨਹੀਂ ਲਾਉਂਦਾ ਸੀ, ਜਦੋਂ ਇਹਨਾਂ ਨੇ ਚੱਕ ਕੇ ਲਿਆ ਕੇ ਦਿੱਤਾ ਮੈਨੂੰ, ਠੀਕ ਆ, ਪਰ ਉਹਦੇ ਇੱਥੇ ਮਾੜੇ ਮਾੜੇ ਜਿਵੇਂ ਦਾਗ ਆਪਾਂ ਕਹਿ ਦਿੰਦੇ ਆ ਵੀ ਕੋਈ ਚੀਜ਼ ਮਾਰੀ ਆ, ਐ ਸੂਈਆਂ ਦੇ ਹਿਸਾਬ ਨਾਲ ਦਾਗ ਉਹਨਾਂ ਨੇ ਲਿਆ ਕੇ ਤੇ ਮੈਨੂੰ ਬੜਾ ਦੀਆਂ ਬਾਹਾਂ। ਕੋਠੀਆਂ ਤੇ ਠੇਕੇ ਲੈਂਦਾ ਸੀ ਪੁੱਤ, ਪੈਂਟਰ ਸੀਗਾ ਉਹ, ਸਾਹਮਣੇ ਘਰ ਵਾਲੇ ਮੁੰਡੇ ਨਾਲ ਜਾਂਦਾ ਹੁੰਦਾ ਸੀ ਰੰਗ ਕਰਨਾ। ਮੇਰੀ ਬੁੱਕਲ 'ਚ ਸਿਰ ਸੀਗਾ, ਸਿਰ 'ਚੋਂ ਕੋਈ ਖੂਨ ਨਹੀਂ ਨਿਕਲਿਆ। ਜਦੋਂ ਬਾਅਦ 'ਚ ਮੁਲਾਜ਼ਮਾਂ ਨੇ ਆ ਕੇ ਪੁੱਛ ਦੱਸ ਕੀਤੀ, ਵੇਖਿਆ ਉਹਨਾਂ ਨੇ ਟੇਢਾ ਕਰਕੇ ਇੰਨਾ ਫੱਟ ਸੀ, ਸਾਨੂੰ ਉਹਦਾ ਵੀ ਨਹੀਂ ਪਤਾ ਲੱਗਿਆ।
ਤੁਹਾਡੇ ਕੋਲੇ ਗਿਆ ਪੰਪ ਤੇ?
ਹਾਂਜੀ, ਸਾਡੇ ਕੋਲ ਰੋਟੀ ਫੜਾ ਕੇ ਖਾ ਕੇ ਆਰਾਮ ਦੇ ਨਾਲ ਬਾਅਦ ਜਿੰਨੇ ਅਸੀਂ ਉਹਦਾ ਮੋਬਾਈਲ ਦੇਖਿਆ, ਸਾਰੇ ਕੰਟੈਕਟ ਡਿਲੀਟ ਕੀਤੇ ਪਏ ਸੀ ਅਤੇ ਫੋਨ ਏਰੋਪਲੇਨ 'ਤੇ ਲਾਇਆ ਪਿਆ ਸੀ।
ਅੱਛਾ।
ਕਿਸੇ ਕੋਈ ਫੋਨ ਨਾ ਲਾਇਆ ਕੋਈ, ਜਿੰਨੇ ਫੋਨ ਸੀ ਸਾਰੇ ਡਿਲੀਟ ਕਰਤੇ। ਕਾਲਰ ਉੱਤੇ ਸਾਡੇ ਚਾਰ ਘਰ ਦੇ ਨੰਬਰ ਹੀ ਰਹਿ ਗਏ ਸੀ, ਪੰਜ।
ਉਹ ਜਿਹੜੀ ਕਿ ਉਹਨਾਂ ਦੀ ਕੋਈ ਕਾਲ ਆਈ ਸੀਗੀ ਉਹ WhatsApp 'ਤੇ ਆਈ ਸੀ, ਜਿਹੜੇ ਦੂਜੇ ਸਿੰਪਲ ਕਾਲ ਸੀਗੀ ਉੱਤੋਂ ਸਾਰੀ ਕਾਲ ਹਿਸਟਰੀ ਡਿਲੀਟ ਕਰਕੇ ਵਿੱਚ ਘਰਦਿਆਂ ਦੇ ਨੰਬਰ ਹੀ ਰਹਿ ਗਏ ਸੀ ਉੱਪਰ ਇਕੱਲੇ।
ਇਹਨਾਂ ਦੇ ਜਿਹੜੇ ਉਹਨਾਂ ਮੁੰਡਿਆਂ ਦੇ?
ਹਾਂ, ਉਹ ਮੁੰਡਿਆਂ ਦੀ ਜਿਹੜੇ ਹਾਂ WhatsApp ਵਾਲੇ ਰਹਿ ਗਏ ਸੀਗੇ ਉਹਨਾਂ ਤੋਂ ਗਲਤੀ।
ਕੋਈ ਉਹ ਮੁੰਡਿਆਂ ਨਾਲ ਕੋਈ ਦੁਸ਼ਮਣੀ ਰੰਜਿਸ਼ ਸੀਗੀ?
ਨਹੀਂ ਪੁੱਤ, ਉਹ ਤਾਂ ਲੜਦਾ ਹੀ ਨਹੀਂ ਕਿਸੇ ਨਾਲ, ਉਹ ਤਾਂ ਕਿਸੇ ਨਾਲ ਹੀ ਨਹੀਂ ਲੜਦਾ ਸੀ, ਉਹ ਤਾਂ ਆਪਦੇ ਕੰਮ 'ਚ ਧਿਆਨ ਰੱਖਦਾ ਸੀ।
ਜਿਵੇਂ ਉਹ ਕਹਿੰਦੇ ਕਿ ਚਿੱਟਾ ਲਾਇਆ ਸੀ, ਨਸ਼ਾ ਕਰਦਾ ਸੀ ਮੁੰਡਾ ਤੁਹਾਡਾ ਕੋਈ?
ਪੁੱਤ ਪਹਿਲਾਂ ਕਰਦਾ ਸੀ, ਹਟ ਗਿਆ ਸੀ ਹੁਣ।
ਹਟਿਆ ਹੋਇਆ?
ਹਾਂ, ਹਟਿਆ ਹੋਇਆ ਸੀ ਹੁਣ, ਇਕੱਲੀ ਜੀਭ ਵਾਲੀ ਅੱਧੀ ਗੋਲੀ ਖਾਂਦਾ ਸੀ ਉਹ।
ਜਿੰਨੀ ਵੀ ਸੰਗਤ ਆ ਸਾਰੀ ਅੱਡੇ ਤੇ ਉਹ ਥਾਣੇ 'ਚ ਗਏ ਤੇ ਸਾਨੂੰ ਵੇਖ ਕੇ ਆ ਮੁੱਛਾਂ ਨੂੰ ਵੱਟ ਦੇਣ ਲੱਗ ਗਈ, ਜਿਨ੍ਹਾਂ ਨੇ ਮੇਰੇ ਮੁੰਡੇ ਦਾ ਕਤਲ ਕੀਤਾ।
ਅੱਛਾ।
ਤੇ ਮੁੱਛਾਂ ਨੂੰ, ਹਾਂਜੀ, ਹਵਾਲਾਤ ਦੇ ਵਿੱਚ ਸਹੀ ਹੈ।
ਅੱਛਾ।
ਤੇ ਮੁੱਛਾਂ ਨੂੰ ਵੱਟ ਦੇਣ ਲੱਗ ਗਏ ਸਾਨੂੰ।
ਕਿੰਨੇ ਤਿੰਨ ਜਣੇ ਸੀ ਟੋਟਲ, ਕਿੰਨੇ ਫੜੇ ਹੁਣ?
ਦੋ ਜਣੇ ਆ ਜੀ।
ਦੋ ਫੜੇ ਆ।
ਹਾਂ।
ਤਿੰਨ ਜਣੇ ਛੱਡ
ਫੜੇ ਹੋਏ ਆ ਥਾਣੇ ਦੇ ਵਿੱਚ ਨੇ?
ਹਾਂ, ਥਾਣੇ ਦੇ ਵਿੱਚ ਆ ਤੇ ਮੁੱਛਾਂ ਨੂੰ ਵੱਟ ਦੇਈ ਜਾਂਦੇ ਸੀ।
ਅਸੀਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬਾਜਾਖਾਨਾ ਵਿੱਚ ਖੜੇ ਹਾਂ, ਜਿੱਥੇ ਘਟਨਾ ਵਾਪਰੀ ਹੈ। ਇੱਕ ਨੌਜਵਾਨ ਦੀ ਮੌਤ ਹੁੰਦੀ ਹੈ। ਮੌਤ ਦਾ ਕਾਰਨ ਕੀ ਹੈ? ਜਿਹੜਾ ਪਰਿਵਾਰ ਹੈ ਉਹਨਾਂ ਨੇ ਕਈ ਲੋਕਾਂ ਉੱਤੇ ਇਲਜ਼ਾਮ ਲਗਾਏ ਨੇ। ਪੂਰਾ ਮਾਮਲਾ ਜਾਣਦੇ ਸਾਡੇ ਨਾਲ ਉਸ ਨੌਜਵਾਨ ਦੇ ਮਾਤਾ ਨੇ ਤੇ ਨਾਲ ਭਾਈ ਨੇ। ਤੁਸੀਂ ਭਰਾ ਹੋ ਬਾਈ ਉਹਨਾਂ ਦੇ?
ਹਾਂਜੀ।
ਕੀ ਘਟਨਾ ਵਾਪਰੀ ਹੈ ਬਾਈ?
ਮੇਰੇ ਭਰਾ ਨੂੰ ਇੱਥੋਂ ਲੈ ਗਏ ਸੀਗੇ, ਦੋ ਤਿੰਨ ਜਣੇ ਸੀ, ਤੇ ਜਦ ਥੋੜ੍ਹੇ ਟਾਈਮ ਬਾਅਦ ਪਤਾ ਲੱਗਿਆ, ਅਸੀਂ ਲੱਭਦੇ ਰਹੇ, ਮਿਲਿਆ ਨਹੀਂ। ਥੋੜ੍ਹੇ ਟਾਈਮ ਬਾਅਦ ਅਸੀਂ ਜਦੋਂ ਉਹਨਾਂ 'ਤੇ ਸ਼ੱਕ ਗਿਆ, ਅਸੀਂ ਫੋਨ ਲਾਇਆ ਉਹਨਾਂ ਨੂੰ ਕਿ ਅਸੀਂ ਤੁਹਾਡਾ ਮੇਰਾ ਭਰਾ ਤੁਹਾਡੇ ਨਾਲ ਆ, ਤੇ ਉਹ ਕਹਿੰਦੇ ਸਾਡੇ ਨਾਲ ਤਾਂ ਹੈ ਨਹੀਂ। ਪਹਿਲਾਂ ਪਹਿਲਾਂ ਉਹ ਮੁੱਕਰ ਗਏ ਸੀ। ਜਦੋਂ ਉਹਨਾਂ ਥੋੜ੍ਹਾ ਜ਼ੋਰ ਪਾਇਆ, ਫਿਰ ਉਹ ਕਹਿੰਦੇ ਸਾਡੇ ਨਾਲ ਆ, ਫਰੀਦਕੋਟ ਆ। ਫਿਰ ਥੋੜ੍ਹੇ ਟਾਈਮ ਬਾਅਦ ਕਹਿੰਦੇ ਅਸੀਂ ਚੱਕੀ ਲੈ ਕੇ ਆਉਂਦੇ ਹਾਂ, ਕਹਿੰਦੇ ਸਾਨੂੰ ਰਾਹ 'ਚ ਮਿਲਿਆ ਸੀਗਾ, ਕਹਿੰਦੇ ਟੀਕਾ ਟੂਕਾ ਲਾਇਆ ਸੀ, ਨਸ਼ਾ ਪਤਾ ਕਹਿੰਦੇ ਜ਼ਿਆਦਾ ਕੀਤਾ ਸੀ, ਕਹਿੰਦੇ ਅਸੀਂ ਨਾਲ ਲਈ ਆਉਂਦੇ ਹਾਂ।
ਬਈ ਕੀ ਘਟਨਾ ਵਾਪਰਦੀ ਹੈ ਪੂਰੀ? ਕਿੰਨੀ ਉਮਰ ਸੀ, ਕੌਣ ਸੀ ਮੁੰਡਾ, ਕਿੱਥੇ ਗਿਆ ਸੀ, ਕੀ ਹੋਇਆ ਸਾਰਾ ਕੁਝ?
ਉਮਰ ਤਾਂ ਜੀ ਇਹਦੀ 22-23 ਸਾਲ ਸੀਗੀ ਜੀ, 22-23 ਸਾਲ ਸੀਗੀ ਜੀ। ਐਂ ਕਰਕੇ ਜੀ ਗਿਆ ਸੀਗਾ ਤਾਂ ਇਹਨਾਂ ਨੂੰ ਸਾਨੂੰ ਕੋਈ ਪਤਾ ਨਹੀਂ। ਪਹਿਲਾਂ ਕਹਿੰਦੇ ਕਿ ਸਾਡੇ ਨਾਲ ਹੈ ਨਹੀਂ ਗਾ ਜੀ, 10-15 ਮਿੰਟਾਂ ਬਾਅਦ ਕਹਿੰਦੇ ਸਾਨੂੰ ਮਿਲ ਗਿਆ ਇਹ। 10-15 ਮਿੰਟਾਂ ਵਿੱਚ ਜੀ ਇੰਨੇ ਟਾਈਮ 'ਚ ਕਿਵੇਂ?
ਕੋਈ ਗੱਲ ਨਹੀਂ।
10-15 ਮਿੰਟਾਂ ਵਿੱਚ ਕਹਿੰਦੇ ਹਾਂਜੀ ਸਾਡੇ ਕੋਲੇ ਹੀ ਆ ਜੀ। ਸਾਨੂੰ ਐਵੇਂ ਦੇਖ ਗਈ, ਸਾਨੂੰ ਕਹਿੰਦੇ ਕਿ ਨਸ਼ਾ ਪਤਾ ਵੱਧ ਕੀਤਾ ਹੋਇਆ ਜੀ ਇਹਨੇ।
ਅੱਛਾ।
ਨਸ਼ਾ ਪਤਾ ਵੱਧ ਕੀਤਾ ਕਿ ਐਂ ਕਰਕੇ ਕਿ ਉੱਥੇ ਪਿਆ ਸੀਗਾ। ਇਹ ਸੱਟ ਪੇਟ ਦਾ ਸਾਨੂੰ ਪਤਾ ਨਹੀਂ ਸੀ, ਬਾਅਦ 'ਚੋਂ ਅਸੀਂ ਦੇਖਿਆ ਕਿ ਸੱਟ ਪੇਟ ਵੀ ਲਾਈ ਹੋਈ ਆ ਮੁੰਡੇ ਦੇ, ਸਾਰੀ ਜਗ੍ਹਾ 'ਤੇ ਨੀਲ ਪਏ ਪਏ ਸੀਗੇ ਜੀ।
ਅੱਛਾ।
ਆਹ ਚੀਜ਼ 'ਤੇ ਪੱਟ 'ਤੇ ਜੀ, ਮੂੰਹ 'ਤੇ ਨੀਲ ਪਏ ਪਏ ਸੀ। ਅਸੀਂ ਸਿਰ 'ਤੇ ਦੇਖਿਆ ਨਹੀਂ ਸੀ, ਸਾਨੂੰ ਇਹ ਇੰਨਾ ਘਾਬਰ ਗਏ ਸੀ ਕਿ ਸਾਡੇ ਤੋਂ ਦੇਖਿਆ ਨਹੀਂ ਗਿਆ। ਜਦੋਂ ਅਸੀਂ ਜਾ ਕੇ ਸੁਬਾਹ ਜਦੋਂ ਪੁਲਿਸ ਆਈ ਉਦੋਂ ਚੈੱਕ ਕੀਤਾ ਜੀ, ਸਿਰ 'ਤੇ ਵੀ ਸੱਟ ਲੱਗੀ ਪਈ ਸੀ, ਇੰਨਾ ਵੱਡਾ ਪਾੜ ਪਾਇਆ ਪਿਆ ਸੀਗਾ ਜੀ ਹਾਂਜੀ।
ਸਿਰ ਦੇ ਵਿੱਚ। ਉਹ ਜਿਹੜੇ ਮੁੰਡੇ ਸੀ ਕੌਣ ਸੀ ਉਹ?
ਮੁੰਡੇ ਜੀ ਐਂ ਹੀ ਲੁੱਟ ਖੋਹਾਂ ਹੀ ਕਰਦੇ ਸੀ ਪਹਿਲਾਂ ਜੀ, ਬਾਜੇਖਾਨੇ ਦੇ ਸੀਗੇ, ਨਸ਼ਾ ਨੁਸ਼ਾ ਫੁੱਲ ਕਰਦੇ ਆ ਉਹ ਜੀ, ਜਿਹਨੂੰ ਮਰਜ਼ੀ ਪੁੱਛ ਸਕਦੇ, ਨਸ਼ਾ ਨੁਸ਼ਾ ਫੁੱਲ ਕਰਦੇ ਆ ਉਹ, ਚਿੱਟਾ ਘਰ ਜਿਹੜਾ ਕੋਈ ਮਰਜ਼ੀ ਮਿਲ ਜਾ ਉਹਨਾਂ ਨੂੰ। ਪਹਿਲਾਂ ਤੇ ਵੀ ਉਹ ਜੇਲ੍ਹ 'ਚ ਬਹੁਤ ਵਾਰੀ ਜਾ ਕੇ ਆਏ ਆ, ਹੁਣ ਜਿਵੇਂ ਜੀ ਛੁੱਟੀ 'ਤੇ ਆਏ ਸੀਗੇ ਜੀ ਉਹ ਜੇਲ੍ਹ 'ਚੋਂ ਜੀ, ਤਰੀਕ ਪੈਂਦੀ ਰਹਿੰਦੀ ਉਹਨਾਂ ਦੀ, ਤੇ ਐਂ ਕਰਕੇ ਜੀ।
ਤੇ ਤੁਹਾਡੇ ਮਤਲਬ ਜਦੋਂ ਉਹ ਛੱਡ ਕੇ ਗਏ ਆ ਉਦੋਂ ਕੀ ਹਾਲਾਤ ਸੀਗੇ?
ਉਹਨਾਂ ਦੇ ਜੀ ਦੰਦਲ ਪੈਂਦੀ ਸੀ ਇਕੱਲੀ ਜੀ।
ਅੱਛਾ।
ਸਾਹ ਕੋਈ ਕੋਈ
ਕਦੋਂ ਕੀ ਘਟਨਾ ਵਾਪਰਦੀ ਹੈ, ਕਦੋਂ ਮੁੰਡਾ ਘਰੋਂ ਜਾਂਦਾ ਤੇ ਕਦੋਂ ਆਉਂਦਾ ਘਰੇ?
ਪੁੱਤ ਰੋਟੀ 11 ਵਜੇ ਲੈ ਕੇ ਗਿਆ ਪੰਪ ਤੇ, ਕਹਿੰਦਾ ਮੰਮੀ ਮੈਂ ਬਾਈ ਹੋਰਾਂ ਦੀ ਰੋਟੀ ਫੜਾ ਕੇ ਆਉਣਾ। ਮੈਂ ਕਿਹਾ ਚੰਗਾ ਪੁੱਤ। ਰੋਟੀ ਫੜਾਉਣ ਗਿਆ ਪੁੱਤ 6:30 ਵਜੇ, ਉਹਨਾਂ ਨੇ ਲਿਆ ਕੇ ਗੱਡੀ 'ਚ ਐਂ ਲੋਥ ਬਣਾ ਕੇ ਮੈਨੂੰ ਫੜਾਤਾ। ਕੋਈ ਕੋਈ ਸਾਹ ਸੀਗਾ, ਪੱਟਾਂ ਦੇ ਸੰਨ 'ਚ ਜ਼ਖਮ ਆ ਸੀਗੇ, ਨੀਲ ਇੰਨਾ ਮੋਢਿਆਂ ਤੇ ਸੀ, ਸਾਰਾ ਸਿਰ ਉਹਦਾ ਪਾਟਿਆ ਹੋਇਆ ਸੀ, ਮਗਰਲੇ ਪਾਸੋਂ ਗਿੱਚੀ। ਪੁੱਤ ਪੁੱਤ ਮੈਨੂੰ ਸਾਹ ਚਾਹੀਦਾ ਮੇਰਾ ਪੁੱਤ, ਮੈਨੂੰ ਹੁਣ ਮੇਰਾ ਪੁੱਤ ਦਾ ਮੈਨੂੰ ਮਿਲਦਾ ਨਹੀਂ, ਮੈਨੂੰ ਇਨਸਾਫ ਚਾਹੀਦਾ ਪੁੱਤ, ਮੇਰੀ ਮਿਹਨਤ ਆ।
ਮਤਲਬ ਕੋਈ ਜਿਵੇਂ ਕਹਿੰਦੇ ਕਿ ਕੋਈ ਟੀਕੇ ਵਗੈਰਾ ਵੀ ਲੱਗੇ?
ਨਹੀਂ ਪੁੱਤ, ਟੀਕਾ ਕੋਈ ਨਹੀਂ ਲਾਉਂਦਾ ਸੀ ਉਹ, ਪਰ ਜਦੋਂ ਹਾਂ ਉਹ ਨਹੀਂ ਲਾਉਂਦਾ ਸੀ, ਜਦੋਂ ਇਹਨਾਂ ਨੇ ਚੱਕ ਕੇ ਲਿਆ ਕੇ ਦਿੱਤਾ ਮੈਨੂੰ, ਠੀਕ ਆ, ਪਰ ਉਹਦੇ ਇੱਥੇ ਮਾੜੇ ਮਾੜੇ ਜਿਵੇਂ ਦਾਗ ਆਪਾਂ ਕਹਿ ਦਿੰਦੇ ਆ ਵੀ ਕੋਈ ਚੀਜ਼ ਮਾਰੀ ਆ, ਐ ਸੂਈਆਂ ਦੇ ਹਿਸਾਬ ਨਾਲ ਦਾਗ ਉਹਨਾਂ ਨੇ ਲਿਆ ਕੇ ਤੇ ਮੈਨੂੰ ਬੜਾ ਦੀਆਂ ਬਾਹਾਂ ਪੁੱਤ ਉਹਨਾਂ। ਹੋਰ ਮੇਰੇ ਤੇ ਮੇਰੀ ਮਿਹਨਤ ਆ ਪੁੱਤ, ਮੈਨੂੰ ਇਨਸਾਫ ਚਾਹੀਦਾ।
ਕਿੰਨੇ ਸਮੇਂ ਬਾਅਦ ਜਦੋਂ ਘਰੇ ਆਉਣ ਤੋਂ ਬਾਅਦ ਮੌਤ ਹੁੰਦੀ ਹੈ ਮੁੰਡੇ ਦੀ?
ਪੁੱਤ ਮੈਂ ਬਠਿੰਡੇ ਲੈ ਗਈ ਸੀ ਚੱਕ ਕੇ, ਮੇਰਾ ਮਨ ਨਹੀਂ ਖੜਾ, ਠੀਕ ਆ, ਬਠਿੰਡੇ ਲੈ ਗਈ ਚੱਕ ਕੇ, ਤਿੰਨ ਹਸਪੀਟਲਾਂ 'ਚ ਲੈ ਗਈ ਚੱਕ ਕੇ, ਉਹਨਾਂ ਨੇ ਜਵਾਬ ਦੇਤਾ, ਠੀਕ ਆ। ਇਹ ਤੋਂ ਬਾਅਦ ਉੱਥੋਂ ਮੁੱਕੇ ਨੂੰ ਲਿਆਂਦਾ। ਮੈਨੂੰ ਇਨਸਾਫ ਚਾਹੀਦਾ, ਮੈਂ ਹੋਰ ਕੁਛ ਨਹੀਂ ਮੰਗਦੀ।
ਤੇ ਉਹਨਾਂ ਦਾ ਕਹਿਣਾ ਸੀ ਵੀ ਮੁੰਡੇ ਨੇ ਨਸ਼ਾ ਕੀਤਾ?
ਹਾਂਜੀ ਹਾਂਜੀ ਹਾਂਜੀ, ਉਹ ਕਹਿੰਦੇ ਸੀਗੇ ਜੀ। ਉਹ ਕਹਿੰਦੇ ਜੀ ਨਸ਼ਾ ਕੀਤਾ ਜੀ, ਨਸ਼ਾ, ਪਰ ਉਹਨਾਂ ਨੇ ਆਪ ਮਾਰੀਆਂ ਸੂਈਆਂ ਜੀ। ਨਸ਼ਾ ਜੀ
ਪਰ ਉਹ ਜੀਭ ਵਾਲੀ ਗੋਲੀ ਜ਼ਰੂਰ ਖਾਂਦਾ ਸੀ ਪੁੱਤ, ਹੋਰ ਕੁਛ ਨਹੀਂ ਕਰਦਾ ਸੀ।
ਨਸ਼ਾ ਛੱਡ ਰਿਹਾ?
ਨਸ਼ਾ ਛੱਡ ਰਿਹਾ ਸੀ।
ਸਾਨੂੰ 3 ਹੋ ਗਏ ਜੀ, 3 ਦਿਨ ਹੋ ਗਏ ਵਾਕਾ ਹੋਏ ਨੂੰ ਸਾਡੇ। ਕੋਈ ਮੈਂਬਰ ਪੰਚਾਇਤ ਕੋਈ ਨਹੀਂ ਸਾਡੇ ਘਰੇ ਆਇਆ, ਸਾਡੇ ਪੁੱਛ ਦਾ ਸਹੀ ਨਹੀਂ ਸਾਡੇ ਪਿੰਡ ਦੇ ਵਿੱਚ ਮੈਂਬਰ ਪੰਚਾਇਤ ਸਾਡੇ ਕੋਈ ਨਹੀਂ ਆਇਆ। ਮੈਂ ਹੈਂ?
ਜਿਹੜੇ ਮੁੰਡੇ ਸੀਗੇ ਤਿੰਨ, ਉਹ ਨਸ਼ਾ ਨੁਸ਼ਾ ਕਰਦੇ ਸੀ ਜਿਹਨਾਂ ਜਿਹੜੇ ਲੈ ਗਏ?
ਹਾਂਜੀ ਹਾਂਜੀ, ਉਹ ਨਸ਼ਾ ਕਰਦੇ ਸੀਗੇ ਜੀ।
ਨਸ਼ਾ ਉਹ ਮਿਲਦਾ ਇੱਥੇ?
ਹੈਂ?
ਨਸ਼ਾ
ਆਏ ਨਹੀਂ ਨਾ ਪਤਾ ਜੀ ਸਾਨੂੰ, ਲਿਆਉਣੇ ਵਾਲਿਆਂ ਨੂੰ ਪਤਾ ਵੀ ਕਿੱਥੋਂ ਮਿਲਦਾ ਹੈ। ਹਾਂਜੀ, ਮੈਂ ਤਾਂ ਛੋਟਾ ਜਿਹਾ ਹੁੰਦਾ ਪਾਲਿਆ ਸੀਗਾ ਮੈਂ ਉਹਦਾ, ਮੇਰਾ ਦੋਹਤਾ ਉਹ।
ਅੱਛਾ ਜੀ।
ਤੇ ਸਾਨੂੰ ਉਹਦਾ ਕੋਈ ਭੇਦ ਨਹੀਂ, ਸਾਨੂੰ ਤਾਂ ਉਦੋਂ ਪਤਾ ਲੱਗਿਆ ਵੀ 20 ਮਿੰਟ 10 ਮਿੰਟਾਂ 'ਚ ਫਰੀਦਕੋਟ ਤੋਂ ਬੰਦਾ ਕਿਵੇਂ ਆ ਜੂ ਇੱਥੇ। ਪਹਿਲਾਂ ਦੇ ਅਸੀਂ ਫਰੀਦਕੋਟ ਹੈ, ਮੁੜ ਕਹਿੰਦੇ ਅਸੀਂ ਲਈ ਹੁਣੇ 5 ਕੁ ਮਿੰਟਾਂ ਬਾਅਦ ਜਦੋਂ ਉਹਨੇ ਫੋਨ ਕੀਤਾ ਇਹਨਾਂ ਨੇ ਮੁੰਡੇ ਨੇ ਅਗੇ ਤੁਹਾਡਾ ਮੁੰਡਾ ਕਿ ਸੜਕ ਤੇ ਡਿੱਗਿਆ ਪਿਆ ਮੇਨ ਰੋਡ ਤੇ, ਡਰਾਂ ਤੇ ਡਿੱਗਿਆ ਪਿਆ ਕਿ, ਤੇ ਉੱਥੇ ਮੈਂ ਗੇੜਾ ਲਾ ਕੇ ਆਇਆ, ਮੈਨੂੰ ਤਾਂ ਦਿਸਿਆ ਨਾ।
ਜੀ ਫਿਰ ਤੁਹਾਨੂੰ ਕੀ ਲੱਗਦਾ ਵੀ ਉਹਨਾਂ ਨੇ ਮਾਰ ਕੇ ਲੈ ਕੇ ਜਾਂਦਾ?
ਹਾਂਜੀ ਹਾਂਜੀ, ਸਾਨੂੰ ਤਾਂ ਇਹ ਹੈ ਉਹਨਾਂ ਨੇ ਮਾਰਿਆ।
ਉਹਨਾਂ ਨੇ ਮਾਰਿਆ।
ਉਹ ਕਹਿੰਦੇ ਵੀਰੇ ਜੇ ਡਿੱਗਿਆ ਪਿਆ ਸੀ, ਮੰਨ ਕੇ ਚੱਲੋ ਜੇ ਬੰਦਾ ਡਿੱਗਦਾ ਉਹਦੇ ਮਿੱਟੀ ਵੀ ਲੱਗਦੀ ਹੈ ਮਾੜੀ ਮੋਟੀ, ਨਾ ਤਾਂ ਉਹਦੇ ਕੋਈ ਮਾੜੀ ਜਿਹੀ ਮਿੱਟੀ ਸੀਗੀ, ਸਿਰ ਉਹਦੇ ਸਲਾਬਾ ਸੀਗਾ, ਸਿਰ ਵੀ ਉਹਨਾਂ ਨੇ ਧੋ ਕੇ ਲਿਆਂਦਾ ਸੀਗਾ, ਸੱਟ ਜਾਣੀ ਕਿ ਖੂਨ ਰੋਕ ਕੇ ਲਿਆਂਦਾ ਸੀਗਾ ਉਹਦਾ। ਉਹਨਾਂ ਨੇ ਜਾਣ ਲੱਗੇ ਵੀ ਐਂ ਕਹਿਤਾ ਸੀਗਾ ਚੱਲ ਪਾਣੀ ਪਾ ਲਈਏ ਹੋਸ਼ ਆ ਜਾਊਗਾ ਮਾੜਾ ਮੋਟਾ, ਉਹ ਕਹਿੰਦੇ ਪਾਣੀ ਨਾ ਪਾਇਓ।
ਠੀਕ ਹੈ।
ਉਹ ਜਾਣ ਲੱਗੇ ਵੀ ਕਹਿ ਕੇ ਕਹਿੰਦੇ ਬਈ ਪਾਣੀ ਨਾ ਪਾਇਓ। ਇਹ ਤੋਂ ਬਾਅਦ ਜਦੋਂ ਅਸੀਂ ਬਠਿੰਡੇ ਲੈ ਜਾਣਾ ਸੀ, ਪਹਿਲਾਂ ਉਹ ਕਹਿੰਦੇ ਸੀ ਸਾਨੂੰ ਲੋੜ ਪਈ ਤਾਂ ਫੋਨ ਲਾ ਦਿਓ ਗੱਡੀ ਗੱਡੀ ਦੀ। ਜਦੋਂ ਅਸੀਂ ਜਾਣ ਲੱਗੇ ਉਹਨਾਂ ਨੂੰ ਫੋਨ ਲਾਇਆ, ਉਹਨਾਂ ਨੇ ਫੋਨ ਵੀ ਨਹੀਂ ਚੱਕੇ।
ਮਤਲਬ ਤੁਹਾਨੂੰ ਲੱਗਦਾ ਵੀ ਸਾਰਾ ਕੁਝ ਆਪ ਕਰਕੇ
ਹਾਂ
ਹਾਂਜੀ ਹਾਂਜੀ
ਕਰਕੇ ਫਿਰ ਦੇ ਗਏ?
ਹਾਂਜੀ, ਮੇਰੇ ਬੁੱਕਲ 'ਚ ਸੀ ਪੁੱਤ ਸਿਰ, ਜਦੋਂ ਅਸੀਂ ਬਠਿੰਡੇ ਲੈ ਕੇ ਗਏ ਨਾ, ਮੇਰੀ ਬੁੱਕਲ 'ਚ ਸਿਰ ਸੀਗਾ, ਸਿਰ 'ਚੋਂ ਕੋਈ ਖੂਨ ਨਹੀਂ ਨਿਕਲਿਆ। ਜਦੋਂ ਬਾਅਦ 'ਚ ਮੁਲਾਜ਼ਮਾਂ ਨੇ ਆ ਕੇ ਪੁੱਛ ਦੱਸ ਕੀਤੀ, ਵੇਖਿਆ ਉਹਨਾਂ ਨੇ ਟੇਢਾ ਕਰਕੇ, ਇੰਨਾ ਫੱਟ ਸੀ, ਸਾਨੂੰ ਉਹਦਾ ਵੀ ਨਹੀਂ ਪਤਾ ਲੱਗਿਆ। ਹਾਂ, ਉਹ ਸਾਰਾ ਕੁਝ ਮੁਲਾਜ਼ਮਾਂ ਨੇ ਹਾਂ, 11 ਵਜੇ ਗਿਆ ਪੁੱਤ ਰੋਟੀ ਲੈ ਕੇ, ਦਿਨੇ ਦਿਨੇ ਇਹਨਾਂ ਦੀ ਰੋਟੀ ਲੈ ਕੇ ਗਏ, ਪੰਪ ਤੇ ਲੱਗਿਆ।
ਕਿੰਨੇ ਵਜੇ? 11 ਵਜੇ ਜਾਂਦਾ? 11 ਵਜੇ। ਠੀਕ ਹੈ। ਤੇ ਕਿੰਨੇ ਵਜੇ ਵਾਪਸ ਆਉਂਦਾ ਮੁੰਡੇ ਉਹ ਲੈ ਕੇ?
ਉਹ 6:30 ਵਜੇ, 6:30 7 ਵਜੇ ਦਾ ਟਾਈਮ ਸੀ ਪੁੱਤ।
ਮਤਲਬ 7-8 ਘੰਟੇ ਬਾਅਦ ਘਰੇ ਆਉਂਦਾ?
ਹਾਂਜੀ।
ਜਦੋਂ ਉਹ ਗਿਆ ਉਦੋਂ ਨਹੀਂ ਤੁਸੀਂ ਫੋਨ ਲਾਇਆ ਵੀ ਕਿੱਥੇ ਆ ਜਾਂ?
ਮੈਂ ਪੁੱਛਿਆ ਪੁੱਤ, ਪਹਿਲਾਂ ਮੈਂ ਪੁੱਛਿਆ, ਮੈਂ ਕਿਹਾ ਪੁੱਤ ਕਿੱਥੇ ਆ? ਕਹਿੰਦਾ ਮੰਮੀ ਮੈਂ ਨਾ ਉੱਥੇ ਆ 11 ਵਜੇ, ਮੈਂ ਬਾਈ ਨੂੰ ਰੋਟੀ ਖਵਾਈ ਜਾਂਦਾ ਸੀ, ਰੋਟੀ ਖਾਈ ਜਾਂਦੇ ਦੋਵੇਂ ਭਰਾ। ਮੈਂ ਕਿਹਾ ਚੰਗਾ, ਮੈਨੂੰ ਆਇਆ ਹੋਗਾ ਵੀ ਪੰਪ ਤੇ ਚੱਲ ਦੋਵੇਂ ਭਰਾ। ਇਹ ਤੋਂ ਬਾਅਦ ਪੁੱਤ ਉਹਦਾ ਫੋਨ ਬੰਦ ਆਉਣ ਲੱਗ ਗਿਆ।
ਤੁਹਾਡੇ ਕੋਲੇ ਗਿਆ ਪੰਪ ਤੇ?
ਹਾਂਜੀ, ਸਾਡੇ ਕੋਲ ਰੋਟੀ ਫੜਾ ਕੇ ਖਾ ਕੇ ਆਰਾਮ ਦਾ ਨਾਲ ਬਾਅਦ ਜਿੰਨੇ ਅਸੀਂ ਉਹਦਾ ਮੋਬਾਈਲ ਦੇਖਿਆ, ਸਾਰੇ ਕੰਟੈਕਟ ਡਿਲੀਟ ਕੀਤੇ ਪਏ ਸੀ ਅਤੇ ਫੋਨ ਏਰੋਪਲੇਨ 'ਤੇ ਲਾਇਆ ਪਿਆ ਸੀ।
ਅੱਛਾ।
ਕਿਸੇ ਕੋਈ ਫੋਨ ਨਾ ਲਾਇਆ ਕੋਈ, ਜਿੰਨੇ ਫੋਨ ਸੀ ਸਾਰੇ ਡਿਲੀਟ ਕਰਤੇ। ਕਾਲਰ ਉੱਤੇ ਸਾਡੇ ਚਾਰ ਘਰ ਦੇ ਨੰਬਰ ਹੀ ਰਹਿ ਗਏ ਸੀ, ਪੰਜ, ਬਾਕੀ ਸਾਰੇ ਨੰਬਰ ਡਿਲੀਟ ਕਰਤੇ।
10 ਫੋਨ ਆਏ ਪਏ ਸੀ ਉਹਦੀ ਮੋਬਾਈਲ ਤੇ।
ਕਿਵੇਂ?
ਉਹ ਜਿਹੜੀ ਉਹਨਾਂ ਦੇ ਕਾਲ ਆਈ ਸੀਗੀ ਉਹ WhatsApp 'ਤੇ ਆਈ ਸੀ, ਜਿਹੜੇ ਦੂਜੇ ਸਿੰਪਲ ਕਾਲ ਸੀਗੀ ਉੱਤੋਂ ਸਾਰੀ ਕਾਲ ਹਿਸਟਰੀ ਡਿਲੀਟ ਕਰਕੇ ਵਿੱਚ ਘਰਦਿਆਂ ਦੇ ਨੰਬਰ ਹੀ ਰਹਿ ਗਏ ਸੀ ਉੱਪਰ ਇਕੱਲੇ।
ਕਿੰਨਾਂ ਦੇ? ਜਿਹੜੇ ਉਹਨਾਂ ਮੁੰਡਿਆਂ ਦੇ?
ਹਾਂ, ਉਹ ਮੁੰਡਿਆਂ ਦੀ ਜਿਹੜੇ, ਹਾਂ WhatsApp ਵਾਲੇ ਰਹਿ ਗਏ ਸੀਗੇ ਉਹਨਾਂ ਤੋਂ ਗਲਤੀ ਨਾਲ ਹੀ, ਨਹੀਂ ਉਹਨਾਂ ਨੇ ਉਹ ਵੀ ਡਿਲੀਟ ਕਰ ਦੇਣੇ ਸੀ।
ਜਦੋਂ ਮੁੰਡੇ ਉਹ ਛੱਡ ਕੇ ਗਏ ਆ, ਤੁਸੀਂ ਘਰੇ ਸੀ ਉਦੋਂ?
ਹਾਂ।
ਉਦੋਂ ਉਹਨਾਂ ਦੇ ਕੀ ਹਾਲਾਤ ਸੀ? ਉਹ ਨਸ਼ੇ ਦੇ ਵਿੱਚ ਤਾਂ?
ਹਾਂ, ਉਹਨਾਂ ਦੇ ਕੀਤਾ ਲੱਗਦਾ ਸੀਗਾ। ਉਹ ਪਹਿਲਾਂ ਜਦੋਂ ਚੱਕੀ ਲਿਆਉਂਦੇ ਸੀ, ਉਹ ਕਹਿੰਦੇ ਇੱਥੇ ਆ ਕੇ ਲੈ ਜਾਓ ਹੰਸਰਾਜ ਕੋਲੋਂ, ਸਕੂਲ ਕੋਲੋਂ। ਅਸੀਂ ਉੱਥੇ ਜਾ ਵੜੇ, ਇਹ ਕਹਿੰਦੇ ਇੱਥੋਂ ਲੈ ਜਾਓ। ਅਸੀਂ ਕਿਹਾ ਬਈ ਤੁਸੀਂ ਇੰਨੀ ਵਾਟ ਆ ਗਏ ਤਾਂ ਇਹਨੂੰ ਉੱਥੇ ਵੀ ਛੱਡ ਆਓ। ਇੱਥੇ ਉਹ ਛੱਡਣ ਸਾਰ ਨਾਲ ਦੀ ਨਾਲ ਹੀ ਭੱਜ ਗਏ।
ਭੱਜ ਗਏ ਉਹ?
ਹਾਂ।
ਤਿੰਨ ਜਣੇ ਸੀ ਪੁੱਤ ਉਹ।
ਕਹਿੰਦੇ ਡਾਕਟਰ ਦੇ ਨਾਲ ਲੈ ਕੇ ਜਾਓ।
ਅੱਛਾ।
ਕਹਿੰਦੇ ਤੁਸੀਂ ਇਹਦੇ ਚਿੱਟਾ ਲੱਗਿਆ, ਕਹਿੰਦਾ ਠੀਕ ਹੋ ਜਾਊਗਾ।
ਅੱਛਾ।
ਹਾਂ, ਕਹਿੰਦੇ ਇਹਨੂੰ ਕਿਤੇ ਨਾ ਚੱਕ ਕੇ ਲਿਜਾਓ ਪੁੱਤ, ਫੇਰ ਨਹੀਂ ਸਾਡਾ ਦਿਲ ਖੜਾ ਬਸ ਦੋ
ਕਿਵੇਂ?
ਕਹਿੰਦੇ ਸਿਰ ਤੇ ਪਾਣੀ ਵੀ ਨਾ ਪਾਇਓ। ਕਹਿੰਦਾ ਵੈਸੇ ਤਾਂ ਚਿੱਟੇ ਵਾਲੇ ਜਦੋਂ ਬੰਦੇ ਦਾ ਜ਼ਿਆਦਾ ਨਸ਼ਾ ਕੀਤਾ ਉਹਨੇ ਸਿਰ ਤੇ ਪਾਣੀ ਪਾਉਂਦੇ ਹੁੰਦੇ। ਉਹਨਾਂ ਨੇ ਐਂ ਕਿਹਾ ਕਿ ਸਿਰ ਤੇ ਪਾਣੀ ਵੀ ਨਾ ਪਾਇਓ, ਪਤਾ ਚੱਲ ਜੂਗਾ ਕਿ ਸੱਟ ਵੱਜੀ ਹੈ, ਜੇ ਸਿਰ ਤੇ ਪਾਣੀ ਪਾਇਆ ਤਾਂ ਖੂਨ ਨਿਕਲਣ ਲੱਗ ਜੂਗਾ। ਤੇ ਉਹਨਾਂ ਨੇ ਐਂ ਕਹਿਤਾ ਉੱਤੋਂ ਕਿ ਖੂਨ ਨਿਕਲਣ ਲੱਗ ਜੂਗਾ, ਡਰਦਿਆਂ ਨੇ ਪੈ ਕੇ ਕਹਿਤਾ ਕਿ ਪਾਣੀ ਨਾ ਪਾਇਓ ਉੱਤੇ ਦੇ, ਜੇ ਪਾਣੀ ਪਾ ਦੋਗੇ ਉਹਨਾਂ ਨੂੰ ਐ
ਝੂਠ ਬੋਲ ਕੇ ਗਏ ਆ ਪੁੱਤ ਉਹ ਵੀ ਪਾਣੀ ਨਾ ਪਾਓ ਇਹਨੂੰ, ਪਾਣੀ ਨਾ ਪਿਆਓ। ਮੂੰਹ ਚੋਂ ਵੀ ਖੂਨ ਨਿਕਲਦਾ ਸੀ, ਨੱਕ ਚੋਂ ਵੀ ਉਹਦੇ ਖੂਨ ਨਿਕਲਦਾ ਸੀ, ਕੰਨਾਂ ਚੋਂ ਵੀ ਖੂਨ ਨਿਕਲਦਾ ਸੀ। ਹਾਂ ਪੁੱਤ, ਆ ਪੱਟ ਦੇ ਸੰਨ ਨਹੀਂ ਇਹ ਨੀਲੀਆਂ ਕਰੇ ਪਏ ਸੀ, ਆ ਮੋਰ ਨੀਲੇ ਕਰੇ ਪਏ ਕੁੱਟ।
ਕਾਰਨ ਕੀ ਮੰਨਦੇ ਹੋ? ਕੋਈ ਉਹ ਮੁੰਡਿਆਂ ਨਾਲ ਕੋਈ ਦੁਸ਼ਮਣੀ ਰੰਜਿਸ਼ ਸੀਗੀ ਉਹ ਮੁੰਡੇ?
ਨਹੀਂ ਪੁੱਤ, ਉਹ ਤਾਂ ਲੜਦਾ ਹੀ ਨਹੀਂ ਕਿਸੇ ਨਾਲ, ਉਹ ਤਾਂ ਕਿਸੇ ਨਾਲ ਹੀ ਨਹੀਂ ਲੜਦਾ ਸੀ, ਉਹ ਤਾਂ ਆਪਦੇ ਕੰਮ 'ਚ ਧਿਆਨ ਰੱਖਦਾ ਸੀ।
ਜਿਵੇਂ ਉਹ ਕਹਿੰਦੇ ਕਿ ਚਿੱਟਾ ਲਾਇਆ ਸੀ, ਉਹ ਨਸ਼ਾ ਕਰਦਾ ਸੀ ਮੁੰਡਾ ਤੁਹਾਡਾ ਪਹਿਲਾਂ?
ਪੁੱਤ ਪਹਿਲਾਂ ਕਰਦਾ ਸੀ, ਹਟ ਗਿਆ ਸੀ ਹੁਣ।
ਹੁਣ ਹਟਿਆ ਹੋਇਆ?
ਹਾਂ, ਹਟਿਆ ਹੋਇਆ ਸੀ ਹੁਣ। ਇਕੱਲੀ ਜੀਭ ਵਾਲੀ ਅੱਧੀ ਗੋਲੀ ਖਾਂਦਾ ਸੀ ਉਹ, ਹੋਰ ਕੋਈ ਨਸ਼ਾ ਨਹੀਂ ਕਰਦਾ ਸੀ ਪੁੱਤ।
ਹੁਣ ਅਸੀਂ ਜਿੰਨੀ ਵੀ ਸੰਗਤ ਆ ਸਾਰੀ ਅੱਡੇ ਤੇ ਉਹ ਥਾਣੇ 'ਚ ਗਏ ਤੇ ਸਾਨੂੰ ਵੇਖ ਕੇ ਆ ਮੁੱਛਾਂ ਨੂੰ ਵੱਟ ਦੇਣ ਲੱਗ ਗਏ ਜੀ, ਜਿਨ੍ਹਾਂ ਨੇ ਮੇਰੇ ਮੁੰਡੇ ਦਾ ਕਤਲ ਕੀਤਾ ਹੈ।
ਅੱਛਾ।
ਤੇ ਮੁੱਛਾਂ ਨੂੰ, ਹਾਂਜੀ, ਹਵਾਲਾਤ ਦੇ ਵਿੱਚ ਸਹੀ ਹੈ।
ਅੱਛਾ।
ਤੇ ਮੁੱਛਾਂ ਨੂੰ ਵੱਟ ਦੇਣ ਲੱਗ ਗਏ ਸਾਨੂੰ।
ਮੁੱਛਾਂ ਨੂੰ ਵੱਟ ਦਿੰਦੇ ਆ?
ਹਾਂਜੀ, ਹਵਾਲਾਤ ਦੇ ਵਿੱਚ ਬੈਠੇ ਜੀ।
ਕਿੰਨੇ, ਤਿੰਨ ਜਣੇ ਸੀ ਟੋਟਲ? ਕਿੰਨੇ ਫੜੇ ਹੁਣ?
ਦੋ ਜਣੇ ਆ ਜੀ।
ਦੋ ਫੜੇ ਆ।
ਇੱਕ ਨਹੀਂ ਫੜਿਆ, ਤਿੰਨ ਜਣੇ ਛੱਡ
ਫੜੇ ਹੋਏ ਆ ਥਾਣੇ ਦੇ ਵਿੱਚ ਨੇ?
ਹਾਂ, ਥਾਣੇ ਦੇ ਵਿੱਚ ਆ ਤੇ ਮੁੱਛਾਂ ਨੂੰ ਵੱਟ ਦੇਈ ਜਾਂਦੀ ਸੀ।
ਠੀਕ ਹੈ।
ਹਾਂ, ਮੁਲਾਜ਼ਮ ਨੇ ਵੀ ਸਾਡੀ ਕੋਈ ਗੱਲ ਨਹੀਂ ਸੁਣੀ ਜੀ।
ਹੁਣ ਇਹ ਘਟਨਾ ਪਰਸੋਂ ਦੀ ਹੈ ਜੀ?
ਪਰਸੋਂ ਦੀ ਹੈ ਜੀ, ਪਰਸੋਂ ਦੀ।
18 ਤਰੀਕ ਦੀ?
ਹਾਂਜੀ ਹਾਂਜੀ।
ਤੇ ਹੁਣ ਮੁੰਡਾ, ਹੁਣ ਲਾਸ਼ ਕਿੱਥੇ, ਸੰਸਕਾਰ ਕੀਤਾ ਕਿ ਨਹੀਂ ਹਲੇ?
ਨਾ ਨਾ ਜੀ, ਫਰੀਦਕੋਟ ਆ ਲਾਸ਼। ਅਸੀਂ ਉਹ ਸੰਸਕਾਰ ਫੇਰ ਕਰਾਂਗੇ, ਚੌਂਕ 'ਚ ਧਰਨਾ ਲਾਵਾਂਗੇ।
ਸਾਨੂੰ ਇਨਸਾਫ।
ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕਿਸ ਤਰੀਕੇ ਦਾ ਇਨਸਾਫ ਚਾਹੁੰਦੇ ਹੋ ਵੀ ਕੀ ਕਾਰਵਾਈ ਹੋਵੇ ਜੇ?
ਸਾਨੂੰ ਐਂ ਪਤਾ ਹੋਣਾ ਚਾਹੀਦਾ ਵੀ ਸਾਡਾ ਮੁੰਡਾ ਮਾਰਿਆ ਕਿਹਨੇ ਆ, ਕਿਵੇਂ ਸੱਟ ਮਾਰੀ ਹੈ, ਕੀ ਦੁਸ਼ਮਣੀ ਸਾਡੇ ਨਾਲ, ਐਂ ਅਸੀਂ ਚਾਹੁੰਦੇ ਹਾਂ।
ਵੀ ਕੀ ਦੁਸ਼ਮਣੀ
ਮਾਰਿਆ ਕਿਹੜੀ ਵਜ੍ਹਾ ਤੋਂ?
ਮਾਰਿਆ ਕਿਹੜੀ ਵਜ੍ਹਾ ਤੋਂ, ਕੀ ਕਸੂਰ ਸੀਗਾ ਸਾਡੇ ਪੁੱਤ ਦਾ, ਸਾਨੂੰ ਇੰਨਾ ਦੱਸ ਦੇਣਾ ਵੀ ਸਾਡੀ ਆਹ ਦੁਸ਼ਮਣੀ ਸੀ, ਅਸੀਂ ਤਾਂ ਮਾਰਿਆ। ਸਾਨੂੰ ਬਸ ਇਨਸਾਫ ਚਾਹੀਦਾ।
ਵੈਸੇ ਕੋਈ ਕੰਮ ਵਗੈਰਾ ਕਰਦਾ ਸੀ ਮੁੰਡਾ?
ਹਾਂ, ਰੰਗ ਦਾ ਕੰਮ ਕਰਦਾ ਸੀ।
ਕੋਠੀਆਂ ਦੇ ਠੇਕੇ ਲੈਂਦਾ ਸੀ ਪੁੱਤ, ਪੈਂਟਰ ਸੀਗਾ ਉਹ। ਸਾਹਮਣੇ ਘਰ ਵਾਲੇ ਮੁੰਡੇ ਨਾਲ ਜਾਂਦਾ ਹੁੰਦਾ ਸੀ ਰੰਗ ਕਰਨ।
ਮਤਲਬ ਸਾਰਾ ਕੁਝ ਵੀ ਉਹ ਬੰਦੇ ਮੰਨ ਲਓ ਇਹ ਦਿਨਾਂ ਦੌਰਾਨ ਪਹਿਲਾਂ ਕਦੇ ਮਿਲੇ ਸੀ ਮੁੰਡੇ ਹੋਰ ਨੂੰ?
ਪਹਿਲਾਂ ਤਾਂ ਪਤਾ ਨਹੀਂ ਵੀ ਮਿਲੇ।
ਤੁਸੀਂ ਜਾਣਦੇ ਸੀ ਉਹ ਮੁੰਡੇ ਨੂੰ ਪਹਿਲਾਂ, ਘਰੇ ਘਰੇ ਆਉਂਦੇ ਸੀ?
ਮੈਂ ਤਾਂ ਜਾਣਦੀ ਨਹੀਂ ਸੀ ਪੁੱਤ ਉਹਨਾਂ ਨੂੰ।
ਜਿਵੇਂ ਉਹ ਮੁੰਡਿਆਂ ਨੇ, ਉਹਨਾਂ ਨੇ ਵੀ ਨਸ਼ਾ ਕੀਤਾ ਸੀਗਾ, ਤੁਹਾਡੇ ਪੁੱਤਰ ਦੇ ਵੀ ਟੀਕੇ ਵਗੈਰਾ ਦੇ ਨਿਸ਼ਾਨ ਸੀ ਤੁਸੀਂ ਆਖਿਆ।
ਹਾਂਜੀ।
ਇਹ ਫਿਰ ਨਸ਼ਾ ਸੀਗਾ ਉਹਨਾਂ ਦੇ ਕੋਲੇ ਤੁਹਾਨੂੰ ਲੱਗਦਾ?
ਉਹਨਾਂ ਕੋਲੇ ਹੈਗਾ ਸੀ ਜੀ। ਪਹਿਲਾਂ ਤਾਂ ਇੱਧਰ ਮਾੜੀ ਜੀ ਟੱਕ ਲੱਗੀ ਜੀ, ਫਿਰ ਇੱਥੋਂ ਮਾੜਾ ਮਾੜਾ ਐ ਪੀਸ ਜਿਵੇਂ ਆਪਾਂ ਕਹਿ ਦਿੰਦੇ ਵੀ ਮੱਛਰ ਖਾ ਗਏ ਜਾਂ ਕੋਈ ਸੂਈ ਵੱਜੀ, ਐਂ ਲੱਗੇ ਸੀ ਤਿੰਨਾਂ ਥਾਂ ਤੋਂ। ਉਹ ਫਿਰ ਜੇ ਲਾਊਗਾ ਤਾਂ ਐ ਥੋੜਾ ਲੱਗਣਗੇ ਪੁੱਤ।
ਉਹ ਤਾਂ ਜਾਣ ਕੇ ਉਹਨਾਂ ਨੇ ਜਾਣ ਕੇ ਲਾਇਆ ਸੀ ਵੀ ਆਪੇ ਟੀਕੇ ਦਾ ਨਾਂ ਵੱਜੂਗਾ। ਕਰਿਆ ਉਹਨਾਂ ਨੇ ਸਭ ਕੁਝ ਆਪ ਆ ਸਰ, ਪਰ ਉਹਨਾਂ ਨੇ ਜਾਣ ਕੇ ਉਹਨਾਂ ਨੇ ਆਪਦੇ ਬਚਨ ਲਈ ਉਹਨਾਂ ਨੇ ਇਹ ਕੰਮ ਕੀਤਾ ਵੀ ਹਾਂ, ਨਸ਼ੇ ਨਾਲ ਮਰਿਆ, ਵੀ ਸਾਡਾ ਨਾਮ ਨਾ ਆਵੇ ਵਿੱਚ, ਉਹਨਾਂ ਨੇ ਤਾਂ ਇਹ ਸਭ ਕੁਝ ਕੀਤਾ।
ਵੀ ਐਂ ਲੱਗੇ ਨਸ਼ੇ ਨਾਲ ਮਰਿਆ।
ਪਰ ਸਾਨੂੰ ਸਰ ਇਨਸਾਫ ਚਾਹੀਦਾ।
ਹਾਂਜੀ
ਵੀਰ ਜੀ, ਕੋਈ ਕੋਈ ਸਾਹ ਸੀ ਜਦੋਂ ਘਰੇ ਛੱਡ ਕੇ ਗਏ ਜੀ।
ਸੀਗੇ ਉਹ ਦੇਖਿਆ?
ਹਾਂਜੀ, ਇੱਥੇ ਹੀ ਮੈਂ ਮਾਮੀ ਆ ਮੁੰਡੇ ਦੀ, ਇੱਥੇ ਹੀ ਸਾਹ ਸੀ ਜਦੋਂ ਐ ਹਟ ਘਰੇ ਜੇ ਲੈਂਦਾ ਸੀ ਜਦੋਂ ਘਰੇ ਛੱਡ ਕੇ ਗਏ।
ਕੀ ਕਹਿੰਦੇ ਸੀ ਮੁੰਡੇ ਜਦੋਂ ਆਏ ਨੇ ਉਹ ਘਰੇ ਆ ਕੇ?
ਕਹਿੰਦਾ ਪਾਣੀ ਨਾ ਬਸ ਸਿਰ 'ਚ ਪਾਓ, ਕਹਿੰਦਾ ਨਸ਼ਾ ਨਹੀਂ ਵੀ ਉਹ ਨਸ਼ਾ ਕੀਤਾ ਹੋਇਆ, ਪਾਣੀ ਨਾ ਸਿਰ 'ਚ ਪਾਓ।
ਅੱਛਾ, ਇਹ ਕਹਿ ਕੇ ਚਲੇ ਗਏ ਉਹ।
ਹਾਂਜੀ, ਚਲੇ ਗਏ, ਉਹਦੀ ਗੱਡੀ ਲੈ ਕੇ ਮੋੜ ਕੇ ਲੈ ਗਏ ਜੀ ਉਹ।
ਹਾਂਜੀ,
ਵੀ ਗੱਲ ਕਹੀ ਗਈ ਵੀ ਹਸਪਤਾਲ ਲੈ ਜਾਓ, ਉਹ ਹਸਪਤਾਲ ਨਹੀਂ ਲੈ ਗਏ, ਉਹ ਕਹਿੰਦਾ ਅਸੀਂ ਨਹੀਂ ਲੈ ਕੇ ਜਾਣਾ, ਉਹ ਵਾਪਸ ਮੁੜ ਗਏ।
ਉਹ ਕਹਿੰਦਾ ਤੁਸੀਂ ਵੀ ਨਾ ਲੈ ਕੇ ਜਾਓ, ਐਂ ਕਹਿੰਦੇ ਸੀ।
ਅੱਛਾ, ਹਸਪਤਾਲ ਵੀ ਨਹੀਂ ਲੈ ਗਏ?
ਨਾ, ਕਹਿੰਦਾ ਲੈ ਕੇ ਨਾ ਜਾਓ, ਆਪੇ ਠੀਕ ਹੋ ਜਾਏ।
ਉਹ ਕਹਿੰਦੇ ਸੀ ਵੀ ਅਸੀਂ ਇਹਨੂੰ ਵੀ ਕੁੱਟ ਕੇ ਮਾਰ ਕੇ ਲਿਆਏ ਆ, ਉਹ ਵੀ ਕੁੱਟਿਆ ਗਿਆ।
ਤੁਸੀਂ ਦੱਸ ਦਿਓ।
ਕਹਿੰਦਾ ਤੁਸੀਂ ਨਾ ਨਸ਼ਾ ਵੀ ਜਿੰਨਾ ਚਿਰ ਨਸ਼ਾ ਨਹੀਂ ਲੈਂਦਾ ਉਹਨਾਂ ਚਿਰ ਕੁਛ ਕਿਹਾ ਨਾ। ਕਹਿੰਦੇ ਅਸੀਂ ਉਹਨੂੰ ਮਾਰ ਕੇ ਵੀ ਲਿਆਏ ਆ, ਕੁੱਟ ਕੇ ਲਿਆਏ ਆ ਜੀ।
ਇਹਨਾਂ ਨੇ ਕਿਹਾ ਸੀ ਵੀ ਇਹਨੂੰ, ਇਹਨਾਂ ਦੇ ਘਰਦਿਆਂ ਨੇ ਕਿਹਾ ਕਿ ਅਸੀਂ ਐਕਚੁਅਲੀ ਵੀ ਇਹਨੂੰ ਥੱਪੜ ਮਾਰ ਕੁੱਟਮਾਰ ਕਰਾਂਗੇ, ਵੀ ਇਹ ਨਸ਼ਾ ਕਰਦਾ ਗਾ, ਇਹਨੂੰ ਹਟਾਵਾਂਗੇ। ਇਹਨਾਂ ਦਾ ਉਹਦਾ ਕਹਿਣ ਦਾ ਮਤਲਬ ਸੀ ਕਿ ਤੁਸੀਂ ਹਲੇ ਇਹਨੂੰ ਕੁਛ ਨਹੀਂ ਕਹਿਣਾ ਜਦੋਂ ਤੱਕ ਨਸ਼ਾ ਕਲੀਅਰ ਨਹੀਂ ਹੁੰਦਾ, ਜਦੋਂ ਤੱਕ ਇਹ ਉੱਠਦਾ ਨਹੀਂ। ਉਸ ਤੋਂ ਬਾਅਦ ਕਹਿੰਦੇ ਜਦੋਂ ਹਲੇ ਤਾਂ ਅਸੀਂ ਉਹਨੂੰ ਬਹੁਤ ਖੁੱਲ ਕੇ ਲਿਆਏ ਹਾਂ, ਕੁੱਟ ਕੇ ਲਿਆਏ ਹਾਂ, ਬਹੁਤ ਜ਼ਿਆਦਾ ਕੁੱਟਮਾਰ ਕਰਕੇ ਲਿਆਏ ਹਾਂ। ਉਹਨਾਂ ਦਾ ਮਤਲਬ ਸੀਗੀ ਕਿ ਵੀ ਇਹਨਾਂ ਦਾ ਇਹ ਕੋਈ ਸੈਕਸ਼ਨ ਨਾ ਲੈਣ, ਉੱਠਣ ਨਾ, ਇਹ ਜਾਣ ਨਾ ਹਸਪੀਟਲ ਨਾ।
ਅਸੀਂ ਨਸ਼ੇ ਤੋਂ ਬਾਅਦ ਕੁੱਟਿਆ ਉਹਨੂੰ।
ਬਾਅਦ ਕੁੱਟਿਆ, ਹਾਂਜੀ, ਇਹ ਇਹਨਾਂ ਦਾ ਕਹਿਣ ਦਾ ਮਤਲਬ ਸੀ। ਕਹਿ ਕੇ ਫਟਾਫਟ ਉਹਨੇ ਗੱਡੀ ਸਟਾਰਟ ਕੀਤੀ ਤੇ ਵਾਪਸ ਚਲੇ ਗਏ। ਜੇ ਕਹਿੰਦੇ ਸਾਡੀ ਲੋੜ ਪਈ ਤਾਂ ਸਾਨੂੰ ਦੁਬਾਰਾ ਕਾਲ ਕਰ ਲਿਓ, ਪੁੱਛ ਲਿਓ ਵੀ ਅਸੀਂ ਆ ਜਾਂਗੇ, ਨਹੀਂ ਤਾਂ ਅਸੀਂ ਸਵੇਰ ਸੰਸਕਾਰ ਤੇ ਆਵਾਂਗੇ। ਇਹ ਗੱਲ ਵੀ ਉਹਨਾਂ ਨੇ ਕਹੀ ਹੈ।
ਉਹਨਾਂ ਨੂੰ ਜਦੋਂ ਅਸੀਂ ਬਠਿੰਡੋਂ ਆਈ ਜਾਂਦੇ ਸੀ,
ਉਹਨਾਂ ਨੂੰ ਪਤਾ ਸੀ ਵੀ
ਪਤਾ ਸੀ, ਹਾਂਜੀ, ਉਹ ਡੈੱਡ ਸੀਗਾ, ਮਤਲਬ ਉਹਨਾਂ ਨੂੰ ਸਾਰਾ ਪਤਾ ਸੀਗਾ ਜੀ।
ਜਦੋਂ ਅਸੀਂ ਬਠਿੰਡੋਂ ਲਈ ਆਉਂਦੇ ਸੀ ਨਾ,
ਤੇ ਉਹਨਾਂ ਨੇ ਨਾਟਕ ਕੀਤਾ ਸੀ ਕਿ ਉਹਨੇ ਨਸ਼ਾ ਕੀਤਾ ਹੋਇਆ, ਪਰ ਉਹਨੇ ਉਦੋਂ ਉਸ ਟਾਈਮ ਕੋਈ ਨਸ਼ਾ ਨਹੀਂ ਕੀਤਾ ਹੋਇਆ ਸੀ, ਉਹ ਮਾਰ ਕੇ ਲਿਆਏ ਸੀਗੇ।
ਪੋਸਟਮਾਰਟਮ ਵਗੈਰਾ ਕਰਵਾਇਆ ਗਿਆ ਮੁੰਡੇ ਦਾ?
ਹਾਂਜੀ, ਬਠਿੰਡੇ ਫਰੀਦਕੋਟ ਲੈ ਜਦੋਂ ਅਸੀਂ ਰਾਹ 'ਚੋਂ ਆਈ ਜਾਂਦੇ ਸੀ ਨਾ ਪੁੱਤ, ਉਹਨਾਂ ਨੇ ਫੋਨ ਲਾ ਕੇ ਪੁੱਛਿਆ ਵੀ ਖੁਸ਼ੀ ਠੀਕ ਆ, ਖੁਸ਼ੀ ਨੂੰ ਕੁਝ ਹੋਇਆ ਤਾਂ ਨਹੀਂ, ਖੁਸ਼ੀ ਠੀਕ ਆ? ਉਹਨਾਂ ਨੇ ਆਹੀ ਗੱਲ ਕਹਿੰਦੇ ਆਏ ਸਾਨੂੰ ਮੋੜ ਮੋੜ ਕੇ।
ਉਸ ਤੋਂ ਬਾਅਦ ਤੁਸੀਂ ਫੋਨ ਲਾਇਆ ਉਹਨਾਂ ਨੂੰ ਜਾਂ ਗੱਲ?
ਨਹੀਂ, ਉਹਨਾਂ ਨੇ ਆਪ ਲਾਇਆ ਪੁੱਤ।
ਮੈਂ ਕਿਹਾ ਆਹ ਘਟਨਾ ਵਾਪਰਨ ਤੋਂ ਬਾਅਦ ਲਾਇਆ?
ਬਾਅਦ ਲਾਇਆ ਉਹਨਾਂ ਨੇ।
ਵੀਰ ਜੀ ਫੋਨ ਬੰਦ ਕਰਤਾ ਜੀ ਉਹਨਾਂ ਨੇ।
ਫੋਨ ਬੰਦ।
ਹਾਂਜੀ, ਉਹਨਾਂ ਨੇ ਫੋਨ ਬੰਦ ਕਰਤਾ।
ਪੋਸਟਮਾਰਟਮ ਦੀ ਰਿਪੋਰਟ ਆ ਗਈ ਕਿ ਆਉਣੀ ਹੈ?
ਹਾਂਜੀ, ਆਈ ਨਹੀਂ ਹਜੇ, ਆਉਣੀ ਹੈ ਜੀ।
ਲੈਣ ਜਾਂਦੇ ਪੁੱਤ।
ਠੀਕ ਹੈ।
ਪੁੱਤ, ਮੇਰੀ ਹੱਥ ਬੰਨ ਕੇ ਬੇਨਤੀ ਆ, ਮੈਨੂੰ ਮੇਰਾ ਪੁੱਤ ਤਾਂ ਹੁਣ ਮੈਨੂੰ ਪਤਾ ਨਹੀਂ ਵਾਪਸ ਹੋਣਾ, ਪਰ ਮੈਨੂੰ
ਉਹਨਾਂ ਦੀ ਗ੍ਰਿਫਤਾਰੀ ਤਾਂ ਹੋਣੀ ਚਾਹੀਦੀ ਹੈ ਸਰ, ਨਾ ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਜੋ ਸ਼ਖਸ ਬੰਦਾ 300 ਤੋਂ 302 ਦੀ ਧਾਰਾ ਹੋਣੀ ਚਾਹੀਦੀ ਹੈ। ਮਰਡਰ ਕੇਸ ਦੇ ਵਿੱਚ 302 ਹੀ ਹੁੰਦੀ ਹੈ। ਕਿ ਉਹ ਕਾਰਵਾਈ ਹਲੇ ਕੁਛ ਨਹੀਂ ਚੱਲ ਰਹੀ, FRI ਹੋਈ ਨਹੀਂ ਗੀ ਦਰਜ। ਉਹ ਕਹਿ ਰਹੇ ਵੀ ਹੋ ਜੂਗੀ, ਹੋ ਜੂਗੀ, ਅਸੀਂ ਕਰ ਦਿੱਤੀ ਹੈ। ਬਸ 328 ਕਹਿੰਦੇ ਲਾਈ ਹੈ, 328 ਨਹੀਂ ਲੱਗੀ ਹੋਈ। ਅਸੀਂ ਆਨਲਾਈਨ ਚੈੱਕ ਕਰਵਾਈ ਹੈ, ਕੋਈ ਰਿਪੋਰਟਸ ਨਹੀਂ ਮਿਲੀ ਸਾਨੂੰ, ਕੋਈ FRI ਨਹੀਂ ਮਿਲੀਗੀ। ਤੇ ਉਸ ਦਾ ਮਤਲਬ ਹੈਗਾ ਕਿ ਵੀ ਜਦੋਂ ਤੱਕ ਸਾਨੂੰ ਲਾਸ਼ ਨਹੀਂ ਆਉਂਦੀਗੀ, ਸਾਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਸੰਸਕਾਰ ਨਹੀਂ ਹੋਣਾ।
ਸੰਸਕਾਰ ਨਹੀਂ ਕਰਨਾਗਾ, ਸਾਨੂੰ ਇਨਸਾਫ ਚਾਹੀਦਾ ਜਾਂ ਬਰਾਬਰ ਉਹਨਾਂ ਦਾ ਹੋਣਾ ਚਾਹੀਦਾ, ਜਿਵੇਂ ਸਾਡਾ ਪੁੱਤ ਖੋਇਆ ਉਹਨਾਂ ਨੇ। ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਅਸੀਂ ਉਹਨਾਂ ਟਾਈਮ ਸੰਸਕਾਰ ਨਹੀਂ ਕਰਨਾਗਾ ਜਿੰਨਾ ਟਾਈਮ ਇਨਸਾਫ ਨਾ ਮਿਲੂਗਾ ਸਾਨੂੰ।